ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਹੋਏਗੀ ਮੁੱਖ ਤੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਅਤੇ ਕੁਝ ਕਾਲਜਾਂ ਦੇ ਵਿੱਚ ਚੱਲ ਰਹੀ ਐਜੂਕੇਸ਼ਨ ਦੀ। ਪੰਜਾਬੀ ਯੂਨੀਵਰਸਿਟੀ ਦੇ ਪਿਛੋਕੜ ਦੀ ਵੀ ਝਾਤ ਮਾਰਾਂਗੇ ਕਿ ਕਿੰਨੇ ਸਾਲਾਂ ਤੋਂ ਇਹ ਅਦਾਰਾ ਮਿਸਮੈਨੇਜ ਹੋ ਰਿਹਾ ਹੈ ਤੇ ਹੁਣ ਇਸ ਦੀ ਕੀ ਹਾਲਤ ਹੈ। ਦੱਸਾਂਗੇ ਕਿ ਪੁਰਾਣੀਆਂ ਬਿਮਾਰੀਆਂ ਦਾ ਇਲਾਜ ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਬੰਧਕ ਕਰ ਰਹੇ ਨੇ ਜਾਂ ਕਿ ਸਟੇਟਸ ਕੋ ਹੀ ਰੱਖ ਰਹੇ ਨੇ। ਗੱਲ ਸੈਂਟਰ ਵੱਲੋਂ ਚਲਾਈ ਜਾਂਦੀ ਸਕੀਮਸ RUSA ਇੱਕ, RUSA ਦੋ ਦੇ ਬਾਰੇ ਵੀ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪਟਿਆਲਾ ਤੋਂ ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਨੇ ਇੱਕ ਖਬਰ ਛਾਪੀ ਜਿਸ ਦਾ headline C, Punjabi University fails to use Centre's RUSA grant, lost amount returned with interest। ਯਾਨੀ ਕਿ ਪੰਜਾਬੀ ਯੂਨੀਵਰਸਿਟੀ ਨੇ ਕੇਂਦਰ ਵੱਲੋਂ ਦਿੱਤੀ ਜਾਂਦੀ RUSA ਗ੍ਰਾਂਟ ਨੂੰ ਇਸਤੇਮਾਲ ਨਹੀਂ ਕੀਤਾ ਅਤੇ ਫਿਰ ਵਿਆਜ ਸਮੇਤ ਵਾਪਸ ਕਰਨੀ ਪਈ। ਖਬਰ 'ਚ ਲਿਖਿਆ ਸੀ ਕਿ ਇੱਕ ਸੀਨੀਅਰ ਪ੍ਰੋਫੈਸਰ ਨੇ ਸਾਨੂੰ ਦੱਸਿਆ ਤੇ ਕਿ RUSA ਇੱਕ ਤਹਿਤ ਪੰਜ ਕਰੋੜ ਦੀ ਗ੍ਰਾਂਟ ਸੈਂਕਸ਼ਨ ਹੋਈ ਸੀ, ਜਿਸ ਚੋਂ ਨੱਬੇ ਪ੍ਰਤੀਸ਼ਤ ਵਰਤੀ ਗਈ ਆ ਟਿਲ ਦੋ ਹਜ਼ਾਰ ਬਾਈ ਤੇਈ ਵਿੱਤੀ ਸਾਲ, ਪਰ RUSA ਦੋ ਤਹਿਤ ਸਾਢੇ ਸੱਤ ਕਰੋੜ ਦੀ ਆਈ ਗ੍ਰਾਂਟ ਸਿਰਫ ਦਸ ਪਰਸੈਂਟ ਹੀ ਵਰਤੀ ਗਈ। ਇਹ ਦੋ ਹਜ਼ਾਰ ਤੇਈ ਤੇ ਚੌਵੀ ਚ ਵਰਤੀ ਜਾਣੀ ਸੀ। ਫਲਸਰੂਪ ਯੂਨੀਵਰਸਿਟੀ ਨੂੰ ਗ੍ਰਾਂਟ ਦੇ ਨਾਲ ਨਾਲ ਅਠਤਾਲੀ ਲੱਖ ਰੁਪਏ ਦਾ ਵਿਆਜ ਵੀ ਵਾਪਸ ਕਰਨਾ ਪਿਆ। ਖਬਰ 'ਚ ਅੱਗੇ ਕਿਹਾ ਗਿਆ, ਪੰਜਾਬੀ ਯੂਨੀਵਰਸਿਟੀ ਦੇ ਪ੍ਰਬੰਧਕ ਇੱਕ ਪਾਸੇ ਤਾਂ ਸੂਬਾ ਸਰਕਾਰ ਅੱਗੇ ਹੱਥ ਜੋੜ ਕੇ ਭੀਖ ਮੰਗਦੇ ਫਿਰਦੇ ਆ ਤੇ ਦੂਜੇ ਪਾਸੇ ਕੇਂਦਰ ਤੋਂ ਮਿਲੀ ਗ੍ਰਾਂਟ ਇਸਤੇਮਾਲ ਨਹੀਂ ਕਰ ਰਹੇ। ਟਾਈਮਜ਼ ਆਫ ਇੰਡੀਆ ਅਖਬਾਰ 'ਚ ਖਬਰ ਛਪਣ ਤੋਂ ਬਾਅਦ ਪੰਜਾਬ ਦਸਤਾਵੇਜ਼ ਨੇ ਫੈਸਲਾ ਕੀਤਾ ਕਿ ਇਸ ਮਾਮਲੇ ਦੀ ਘੋਖ ਕੀਤੀ ਜਾਏ। ਸਾਨੂੰ ਇਸ ਤੋਂ ਪਤਾ ਲੱਗਿਆ ਕਿ ਯੂਨੀਵਰਸਿਟੀ ਨੇ ਹੁਣ ਤੱਕ ਆਪਣੇ ਪੱਲਿਓਂ ਇੱਕ ਵੀ ਪੈਸਾ ਵਿਆਜ ਵਜੋਂ ਕੇਂਦਰ ਸਰਕਾਰ ਨੂੰ ਨਹੀਂ ਦਿੱਤਾ। ਇੱਕ ਨਵੀਂ ਪਾਲਿਸੀ ਤਿਆਰ ਕੀਤੀ ਗਈ ਹੈ ਕੇਂਦਰ ਵੱਲੋਂ, ਜਿਸ ਤਹਿਤ ਕੇਂਦਰ ਪ੍ਰਿੰਸੀਪਲ ਅਮਾਉਂਟ, ਜੋ ਕਿ ਗ੍ਰਾਂਟ ਦਾ ਪ੍ਰਿੰਸੀਪਲ ਅਮਾਉਂਟ ਹੁੰਦਾ ਹੈ, ਉਸ ਨੂੰ ਹੀ ਵਰਤਣ ਦੀ ਆਗਿਆ ਦਿੰਦੀ ਹੈ। ਉਸ ਤੇ ਬੈਂਕ 'ਚ ਪਏ ਵਿਆਜ ਲੱਗਣ ਵਾਲੇ ਤੇ ਖਰਚਾ ਜਿਹੜਾ ਹੈਗਾ, ਜੋ ਪੈਦਾ ਵਿਆਜ ਹੁੰਦਾ, ਉਹ ਅਦਾਰੇ ਨੂੰ ਖਰਚਣ ਦੀ ਆਗਿਆ ਨਹੀਂ ਹੁੰਦੀ ਅਤੇ ਉਹ ਵਿਆਜ ਕੇਂਦਰ ਸਰਕਾਰ ਵਾਪਸ ਲੈ ਲੈਂਦੀ ਹੈ। ਇਹ ਮਾਮਲਾ ਸਾਰਾ ਇੱਕ ਅਜਿਹੇ ਖਾਤੇ ਤੋਂ ਚਲਾਇਆ ਜਾਂਦਾ ਹੈ ਜਿਵੇਂ ਕਿ ਐਸਕਰੋ ਅਕਾਊਂਟ ਹੁੰਦਾ, ਕਿ ਬੈਂਕ ਦੇ ਨਾਲ ਹੀ ਇਸ ਕਿਸਮ ਦਾ ਅਰੇਂਜਮੈਂਟ ਕੀਤਾ ਜਾਂਦਾ ਕੇਂਦਰ ਸਰਕਾਰ ਵੱਲੋਂ ਕਿ ਜਿੰਨਾ ਵੀ ਗ੍ਰਾਂਟ ਦਾ ਜਿਹੜਾ ਪ੍ਰਿੰਸੀਪਲ ਅਮਾਉਂਟ ਆ, ਉਹਦੇ ਤੇ ਜਿਹੜਾ ਵੀ ਵਿਆਜ ਪੈਦਾ ਹੋਇਆ, ਉਹ ਵਾਪਸ ਕੇਂਦਰ ਨੂੰ ਵਿੱਤੀ ਸਾਲ ਪੂਰਾ ਹੋਣ ਤੇ ਚਲਿਆ ਜਾਂਦਾ ਹੈ। ਤੁਹਾਨੂੰ ਉਦਾਹਰਣ ਦੇ ਕੇ ਸਰਲ ਤਰੀਕੇ ਨਾਲ ਸਮਝਾਉਣ ਦੀ, ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸੂਚਨਾ ਜੋ ਅਸੀਂ ਤੁਹਾਡੇ ਨਾਲ ਹੁਣ ਸ਼ੇਅਰ ਕਰ ਰਹੇ ਹਾਂ, ਇਹ ਡਾਕਟਰ ਬੀ ਐਸ ਸੂਚ ਵੱਲੋਂ ਸਾਨੂੰ ਪ੍ਰਾਪਤ ਹੋਈ ਆ, ਜਿਹੜੇ ਕਿ ਰੂਸਾ ਸਕੀਮ ਦੇ ਕੋਆਰਡੀਨੇਟਰ ਨੇ। ਮੰਨ ਲਓ ਕਿ ਕੇਂਦਰ ਨੇ ਯੂਨੀਵਰਸਿਟੀ ਨੂੰ ਦਿੱਤਾ ਇੱਕ ਹਜ਼ਾਰ ਰੁਪਇਆ, ਜੋ ਫਸਟ ਅਪ੍ਰੈਲ ਤੋਂ ਮਿਲਣਾ ਸ਼ੁਰੂ ਹੁੰਦਾ ਹੈ। ਯੂਨੀਵਰਸਿਟੀ ਕੰਮ ਅਲਾਟ ਕਰਦੀ ਆ, ਟੈਂਡਰ ਐਡਵਰਟਾਈਜ਼ ਕਰਦੀ ਆ, ਉਦੋਂ ਬਾਅਦ ਕੰਮ ਕਰਨ ਵਾਲੇ ਠੇਕੇਦਾਰ, ਵੈਂਡਰ ਆਪਣਾ ਕੰਮ ਸ਼ੁਰੂ ਕਰਦੇ ਆ। ਇਹ ਸਾਰਾ ਕੰਮ ਰਾਤੋਂ ਰਾਤ ਪੂਰਾ ਨਹੀਂ ਹੁੰਦਾ। ਵਿੱਤੀ ਸਾਲ ਦੇ ਆਖਰ 'ਚ ਮੰਨ ਲਓ ਕਿ ਖਰਚਾ ਅੱਠ ਸੌ ਰੁਪਇਆ ਹੀ ਹੋਇਆ ਤੇ ਦੋ ਸੌ ਰੁਪਇਆ ਬਚ ਗਿਆ, ਤੇ ਫਿਰ ਕੇਂਦਰ ਸਰਕਾਰ ਜਦੋਂ ਅਗਲੇ ਸਾਲ ਦੀ ਗ੍ਰਾਂਟ ਦਿੰਦੀ ਆ, ਉਦੋਂ ਨਵੀਂ ਗ੍ਰਾਂਟ ਪਲੱਸ ਜਿਹੜਾ ਦੋ ਸੌ ਰੁਪਇਆ ਪਹਿਲਾਂ ਬਚਿਆ ਤੇ ਵਿਆਜ ਜਿਹੜਾ ਵਾਪਸ ਗਿਆ, ਉਹਦੇ ਵਿੱਚੋਂ ਦੋ ਸੌ ਰੁਪਇਆ ਨਵੀਂ ਗ੍ਰਾਂਟ ਦੇ ਨਾਲ ਜੋੜ ਕੇ ਵਾਪਸ ਅਦਾਰੇ ਨੂੰ ਦੇ ਦਿੰਦੀ ਹੈ। ਅਦਾਰਾ ਇੱਥੇ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ। ਤੇ ਜਿਹੜਾ ਉਸ ਤੇ ਪੈਦਾ ਹੋਇਆ ਵਿਆਜ, ਯਾਨੀ ਕਿ ਸਾਰੀ ਗ੍ਰਾਂਟ ਤੇ ਸਾਰਾ ਸਾਲ ਜੋ ਵਿਆਜ ਪੈਦਾ ਹੋਇਆ, ਉਹ ਕੇਂਦਰ ਸਰਕਾਰ ਅਦਾਰੇ ਨੂੰ ਵਾਪਸ ਨਹੀਂ ਕਰਦਾ। ਸੋ ਇਹ ਤਾਂ ਸੀ ਇਸ ਰੂਸਾ ਸਕੀਮ ਦੀ ਪਾਲਿਸੀ ਦੀ ਐਕਸਪਲੇਨੇਸ਼ਨ। ਰੂਸਾ ਵਨ ਤੇ ਰੂਸਾ ਟੂ ਕੇਂਦਰ ਅਤੇ ਪੰਜਾਬ ਸਰਕਾਰ ਦੀ ਕੰਪੋਜ਼ਿਟ ਸਕੀਮਸ ਨੇ। ਇਸ ਦੇ ਵਿੱਚ ਜ਼ਿਆਦਾ ਹਿੱਸਾ ਕੇਂਦਰ ਸਰਕਾਰ ਦਾ ਹੁੰਦਾ ਹੈ ਤੇ ਪੰਜਾਬ ਸਰਕਾਰ ਦਾ ਥੋੜਾ ਹਿੱਸਾ ਹੁੰਦਾ ਹੈ। ਇਹ ਸਾਰਾ ਕੁਝ ਰਾਸ਼ਟਰੀ ਉੱਤਮ ਸਿੱਖਿਆ ਅਭਿਆਨ ਸਕੀਮ ਤਹਿਤ ਚੱਲਦਾ ਹੈ। ਰੂਸਾ ਵਨ ਦੋ ਹਜ਼ਾਰ ਚੌਦਾਂ ਤੇ ਪੰਦਰਾਂ ਤੋਂ ਸ਼ੁਰੂ ਹੋਈ। ਰੂਸਾ ਟੂ ਨੂੰ ਅਮਲੀ ਰੂਪ ਮਿਲਿਆ ਦੋ ਹਜ਼ਾਰ ਵੀਹ ਤੇ ਇੱਕੀ 'ਚ। ਭਾਵੇਂ ਕਿ ਇਹ ਪਲਾਨ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਕੀਤੀ ਗਈ ਸੀ, ਪਰ ਬਾਅਦ ਦੇ ਵਿੱਚ ਫਿਰ ਕਿਸੇ ਵਜ੍ਹਾ ਕਰਕੇ, ਜਿਵੇਂ ਕਿ ਕਰੋਨਾ ਆ ਗਿਆ, ਇਸ ਨੇ ਅਮਲੀ ਜਾਮਾ ਦੋ ਹਜ਼ਾਰ ਵੀਹ ਤੇ ਇੱਕੀ ਚ ਪਾਇਆ। ਹੁਣ ਤੱਕ ਰੂਸਾ ਵਨ ਚ ਵੀਹ ਕਰੋੜ ਰੁਪਇਆ ਯੂਨੀਵਰਸਿਟੀ ਨੂੰ ਮਿਲ ਚੁੱਕਿਆ, ਯਾਨੀ ਕਿ ਸੈਂਕਸ਼ਨ ਹੋ ਚੁੱਕਿਆ, ਤੇ ਇਹ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਸ਼ੁਰੂ ਹੋਇਆ ਹੋਇਆ ਤੇ ਕੁੱਲ ਗ੍ਰਾਂਟ ਸੈਂਕਸ਼ਨ ਹੋਈ ਸੀ ਜੀ ਰੂਸਾ ਟੂ ਦੇ ਤਹਿਤ, ਰੂਸਾ ਟੂ ਸੈਕੰਡ ਸਕੀਮ ਜਿਹੜੀ ਕਿ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ ਸ਼ੁਰੂ ਹੋਈ, ਉਹਦੇ ਤਹਿਤ ਕੁੱਲ ਗ੍ਰਾਂਟ ਸੈਂਕਸ਼ਨ ਹੋਈ ਪੰਦਰਾਂ ਕਰੋੜ। ਇਹਦੇ ਚੋਂ ਸਾਢੇ ਸੱਤ ਕਰੋੜ ਰੁਪਇਆ ਰਿਲੀਜ਼ ਹੋ ਚੁੱਕਿਆ, ਯਾਨੀ ਕਿ ਰਿਲੀਜ਼ ਦਾ ਮੀਨਸ ਦੇ ਦਿੱਤਾ ਗਿਆ, ਤੇ ਉਸ ਦੇ ਵਿੱਚੋਂ ਅੱਜ ਤੱਕ ਪੰਤਾਲੀ ਪ੍ਰਤੀਸ਼ਤ ਖਰਚਿਆ ਜਾ ਚੁੱਕਾ ਹੈ, ਜਦ ਕਿ ਟਾਈਮਜ਼ ਆਫ ਇੰਡੀਆ ਕਹਿੰਦਾ ਸਿਰਫ ਦਸ ਪਰਸੈਂਟ ਹੀ ਖਰਚਿਆ ਗਿਆ। ਦੋਹਾਂ ਸਕੀਮਾਂ ਦਾ ਏਰੀਆ ਆਫ ਆਪਰੇਸ਼ਨ ਯਾਨੀ ਕਿ ਜੁਰਿਸਡਿਕਸ਼ਨ, ਉਹਨਾਂ ਨੇ ਕੀ ਕੀ ਕਰਨਾ, ਉਹ ਵੱਖ-ਵੱਖ ਆ। ਰੂਸਾ ਟੂ ਚ ਆਉਂਦਾ entrepreneurship and innovation career hub, RUSA two ਚ ਆਉਂਦਾ entrepreneurship and innovation career hub, ਇਹਨੂੰ ਕਹਿੰਦੇ ਆ ਜੀ ਈ ਆਈ ਸੀ ਐਚ। ਇਸ ਕੰਮ ਲਈ ਨਵੀਆਂ ਕਾਢਾਂ ਕੱਢਣੀਆਂ ਹੁੰਦੀਆਂ, ਲੈਬਸ ਬਣਾਉਣੀਆਂ ਹੁੰਦੀਆਂ, ਵਰਕ ਸਟੇਸ਼ਨ ਬਣਾਉਣੇ ਹੁੰਦੇ ਆ। ਰੂਸਾ ਵਨ ਤਹਿਤ construction of hostels, recarpeting of roads ਆਦਿ ਵਰਗੀਆਂ ਐਕਟੀਵਿਟੀਜ਼ ਆਉਂਦੀਆਂ ਨੇ। ਅਜੇ ਅੱਧਾ ਸਾਲ ਪੂਰਾ ਹੋਇਆ ਅਤੇ ਰੂਸਾ ਟੂ ਦਾ ਪੰਤਾਲੀ ਪ੍ਰਤੀਸ਼ਤ ਜਿਹੜਾ ਖਰਚ ਗ੍ਰਾਂਟ ਹੈਗੀ ਆ, ਉਹ ਖਰਚੀ ਜਾ ਚੁੱਕੀ ਆ। ਹੁਣ ਆਉਂਦੇ ਆ ਇੱਕ ਸਾਬਕਾ ਕਾਲਜ ਦੇ ਪ੍ਰੋਫੈਸਰ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ, ਜੋ ਯੂਨੀਵਰਸਿਟੀ ਬਾਰੇ ਜਾਂ ਵਿੱਦਿਅਕ ਅਦਾਰਿਆਂ ਬਾਰੇ ਉਹਨਾਂ ਵੱਲੋਂ ਸਵਾਲ ਖੜ੍ਹੇ ਕੀਤੇ ਗਏ। ਅਸੀਂ ਉਹਨਾਂ ਨਾਲ ਲੰਬੀ ਗੁਫ਼ਤਗੂ ਕੀਤੀ ਤੇ ਉਹਨਾਂ ਨੇ ਜੋ ਗੱਲਬਾਤ ਸਾਡੇ ਨਾਲ ਕੀਤੀ, ਉਹਨਾਂ ਦੀ ਤੁਸੀਂ ਇੱਕ ਆਡੀਓ ਰਿਕਾਰਡਿੰਗ ਸੰਖੇਪ ਜਿਹੀ ਸੁਣ ਲਓ ਤੇ ਫਿਰ ਆਪਾਂ ਇਸ ਮਾਮਲੇ ਨੂੰ, ਇਸ ਖਬਰ ਨੂੰ ਅੱਗੇ ਵਧਾਵਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਇਹਦੇ ਵਿੱਚ ਸਰ ਦੋ ਇਸ਼ੂ ਸੀਗੇ।
ਹਾਂਜੀ ਹਾਂਜੀ।
ਇੱਕ ਇਸ਼ੂ ਤਾਂ ਇਹ ਸੀਗਾ ਕਿ ਪੰਜਾਬੀ ਯੂਨੀਵਰਸਿਟੀ ਦਾ ਜਿਵੇਂ ਰਿਪੋਰਟ ਹੋਇਆ ਕਿ ਉਹਨਾਂ ਨੇ ਕੁਝ ਗ੍ਰਾਂਟ ਰੂਸਾ ਵਨ, ਰੂਸਾ ਟੂ, ਦੋ ਤਰ੍ਹਾਂ ਦੀ ਗ੍ਰਾਂਟ ਉਹਨਾਂ ਨੇ ਬਾਈਫਰਕੇਸ਼ਨ ਕੀਤੀ ਹੋਈ ਆ।
ਹੂੰ ਹੂੰ
ਇੱਕ grant RUSA one is for infrastructure development and RUSA two ਜਿਹੜਾ ਹੈਗਾ ਉਹ ਇੰਟਰਪ੍ਰੀਨਿਓਰਸ਼ਿਪ ਐਂਡ ਅਦਰ ਫੈਕਟਰਸ ਲਈ ਦੋ ਰੂਸਾ ਟੂ ਕਰਤੀ।
ਜੀ ਜੀ ਜੀ।
ਤੇ ਉਹਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੂੰ ਗ੍ਰਾਂਟ ਵਗੈਰਾ ਆਈ ਸੀਗੀ ਤੇ ਹੁਣ ਜਿਸ ਤਰ੍ਹਾਂ ਇਹ ਰਿਪੋਰਟ ਹੋਇਆ
ਕਿੰਨੀ ਹੈ ਜੀ? ਕਿੰਨੀ ਹੈ ਜੀ?
ਉਹ ਅਖਬਾਰ ਉਹਦੇ ਵਿੱਚ ਹੀ ਅਹ, ਦੇਖੋ, ਮੈਂ ਤਾਂ ਆਰਟੀਆਈ ਪਾ ਕੇ ਸੋਚਦਾ ਸੀ ਵੀ ਪੂਰੀ ਡਿਟੇਲ ਲਊਂਗਾ।
ਹੂੰ ਹੂੰ
ਤੇ ਹੁਣ ਜਿਹੜਾ ਰਿਪੋਰਟ ਹੋਇਆ ਟਾਈਮਜ਼ ਆਫ ਇੰਡੀਆ ਵਿੱਚ, ਉਹ ਇਹ ਆ ਵੀ ਰੂਸਾ ਟੂ ਦੀ ਪੰਜ ਕਰੋੜ ਪੁਆਇੰਟ ਇੱਕ ਅਨਯੂਟਿਲਾਈਜ਼ਡ ਗਈ ਆ।
ਹੂੰ ਹੂੰ
ਤੇ ਯੂਜੀਸੀ ਨੇ ਜਦੋਂ ਇਹਨਾਂ ਨੂੰ ਭੇਜੀ ਸੀ ਗ੍ਰਾਂਟ, ਉਹਨਾਂ ਵਿੱਚ ਇਹ ਲਿਖਿਆ ਸੀ ਵੀ ਜੇ ਅਨਯੂਟਿਲਾਈਜ਼ਡ ਹੋਈ ਤਾਂ ਸਾਨੂੰ ਇੰਟਰਸਟ ਵਿਦ ਇੰਟਰਸਟ ਪੇ ਕਰੋਗੇ।
ਠੀਕ ਹੈ ਜੀ।
ਉਹ ਇਹਨਾਂ ਨੇ ਅਠਤਾਲੀ ਲੱਖ ਰੁਪਇਆ ਐਜ਼ ਪਰ ਰਿਪੋਰਟ ਇਹਨਾਂ ਨੇ ਉਹਦੇ ਅਗੇਂਸਟ ਜਮ੍ਹਾਂ ਕਰਾਇਆ ਬੈਕ ਟੂ ਆਪਣੀ ਸੈਂਟਰਲ ਗਵਰਨਮੈਂਟ।
ਹਾਂਜੀ ਹਾਂਜੀ ਜੀ ਜੀ।
ਇੱਕ ਤਾਂ ਇਹ ਇਸ਼ੂ ਹੈਗਾ ਵੀ ਇੱਕ ਪਾਸੇ ਤਾਂ ਤੁਸੀਂ ਇਹ ਕਹਿ ਰਹੇ ਹੋ ਵੀ ਯੂਨੀਵਰਸਿਟੀ ਦੇ ਕੋਲੇ ਫੰਡ ਹੀ ਨਹੀਂ ਹੈਗੇ, ਕਰੰਚ ਆ, ਦੂਜੇ ਪਾਸੇ ਤੁਸੀਂ ਗ੍ਰਾਂਟ ਯੂਟਿਲਾਈਜ਼ ਨਹੀਂ ਕਰ ਰਹੇ।
ਜੀ। ਹੂੰ। ਠੀਕ ਹੈ ਜੀ।
ਤੇ ਇੱਕ ਤੀਸਰਾ ਜਿਹੜਾ ਸੀਗਾ ਜੀ, ਦੋ ਹਜ਼ਾਰ ਵੀਹ ਦੇ ਵਿੱਚ ਨਾ ਇੱਕ ਮੈਂ ਹੁਣ ਤੁਹਾਨੂੰ ਰਿਪੋਰਟ ਲੱਭ ਕੇ ਭੇਜਦਾ, ਇੱਕ ਨਾ ਏਜੀ ਨੇ, ਅਕਾਊਂਟੈਂਟ ਜਨਰਲ ਪੰਜਾਬ ਨੇ ਆਡਿਟ ਕੀਤਾ ਸੀ।
ਹੂੰ। ਹੂੰ। ਜੀ।
ਉਹਦੇ ਵਿੱਚ ਉਹਨਾਂ ਨੇ ਅਠਾਰਾਂ ਉੱਨੀ ਪੁਆਇੰਟਸ ਦੱਸੇ ਸੀ ਜਿਹਦੇ ਵਿੱਚ ਇਲੀਗੈਲਿਟੀਜ਼ ਕਮਿਟ ਹੋਈਆਂ ਨੇ, ਜਿਵੇਂ ਐਡਵਰਟੀਜ਼ਮੈਂਟ ਦੇ ਵਿੱਚ ਹੋਈਆਂ ਨੇ।
ਹੂੰ।
ਤੇ ਉਸ ਤੋਂ ਬਾਅਦ ਇਹਨਾਂ ਨੇ ਸਟੇਟ ਡਿਵੈਲਪਮੈਂਟ ਫੰਡ ਜਿਹੜਾ ਪੰਜ ਸੌ ਰੁਪਇਆ ਯੂਨੀਵਰਸਿਟੀ ਨੂੰ ਲਿਖਿਆ ਸੀ, ਉਹ ਇਹਨਾਂ ਨੇ ਇੰਪਲਾਈਜ਼ ਤੋਂ ਨਹੀਂ ਲਿਆ।
ਹੂੰ।
ਇਹਨਾਂ ਇੰਪਲਾਈਜ਼ ਨੇ ਐਡਵਾਂਸ ਲੋਨ ਲਏ ਹੋਏ ਸੀ, ਉਹ ਉਹਨਾਂ ਦੀਆਂ ਰਿਕਵਰੀਜ਼ ਨਹੀਂ ਹੋਈਆਂ।
ਹੂੰ। ਹੂੰ।
ਇਹਨਾਂ ਡਿਪਾਰਟਮੈਂਟਸ ਨੇ ਕੁਝ ਐਡਵਾਂਸ ਲਏ ਸੀ ਆਪਣੇ ਡੇ ਟੂ ਡੇ ਫੰਕਸ਼ਨਸ ਦੇ ਲਈ, ਉਹ ਪਿਛਲੇ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਉਹ ਅਕਾਊਂਟ ਫਾਰ ਹੀ ਨਹੀਂ ਹੋਏ।
ਹੂੰ। ਹੂੰ।
ਸਿਮਿਲਰਲੀ ਜਿਹੜੀ ਨਿਊ ਪੈਨਸ਼ਨ ਸਕੀਮ ਸੀ, ਇਹ ਇੱਕ ਚਾਰ ਦੋ ਹਜ਼ਾਰ ਚਾਰ ਤੋਂ ਯੂਨੀਵਰਸਿਟੀ ਨੇ ਲਾਗੂ ਕਰਨੀ ਸੀ, ਇਹਨਾਂ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਕੀਤੀ ਆ।
ਜੀ।
ਇਸ ਤਰ੍ਹਾਂ ਕਰਕੇ ਉਹਨਾਂ ਨੇ ਅਠਾਰਾਂ ਉੱਨੀ ਆਬਜੈਕਸ਼ਨ ਲਗਾਏ ਸੀ, ਜਿਹਦੇ ਵਿੱਚ ਰਫਲੀ ਜੇ ਐਗਜ਼ੈਕਟਲੀ ਕੁਆਂਟੀਫਾਈ ਕਰੀਏ ਉਹ ਤਾਂ ਪਤਾ ਨਹੀਂ ਹੁਣ ਕਿੰਨਾ ਹੋਊਗਾ ਐਗਜ਼ੈਕਟ ਅਮਾਉਂਟ, ਪਰ ਮੇਰੇ ਹਿਸਾਬ ਨਾਲ ਅਪਰੋਕਸੀਮੇਟਲੀ ਤਿੰਨ ਸੌ ਕਰੋੜ ਰੁਪਈਆ ਇਹ ਇਸੇ ਤਰੀਕੇ ਦੇ ਨਾਲ ਡਾਇਲੂਟ ਹੋਇਆ ਪਿਆ।
ਠੀਕ ਹੈ। ਹੂੰ। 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 ਅੱਛਾ ਅੱਛਾ, ਇਹ ਤੇ ਹਾਂ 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 ਹਾਂ।
ਪਿਛਲੇ ਇੰਨੇ ਸਾਲਾਂ ਤੋਂ ਇਹਨਾਂ ਨੇ ਰਿਕਵਰ ਨਹੀਂ ਕੀਤਾ, ਨਾ ਉਹਦੇ ਤੇ ਕੋਈ ਕੰਮ ਕੀਤਾ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਤਾਂ ਇਹ ਇਸ਼ੂ ਹੈਗਾ। ਇੱਕ ਇਹ ਤੀਜਾ ਇਸ਼ੂ ਇਹ ਹੈਗਾ ਕਿ ਯੂਨੀਵਰਸਿਟੀ ਨੇ ਗਵਰਨਮੈਂਟ ਕਾਲਜਸ ਦੇ ਵਿੱਚ ਕੁਝ ਸੈਲਫ ਫਾਈਨਾਂਸ ਕੋਰਸਸ ਸ਼ੁਰੂ ਕੀਤੇ ਸੀ ਦੋ ਹਜ਼ਾਰ ਪੰਜ ਚ ਪੰਜਾਬ ਸਰਕਾਰ ਨੇ।
ਜੀ।
ਉਹ ਜਿਹੜੇ ਕੋਰਸਸ ਸੀਗੇ ਜੀ, ਉਹ ਇਕੱਲੇ ਕੰਪਿਊਟਰ ਕੋਰਸ ਸੀਗੇ।
ਜੀ।
ਉਹ ਇੱਕ ਸੁਸਾਇਟੀ ਬਣਾਈ ਸੀ ਗਵਰਨਮੈਂਟ ਡੀਪੀਆਈ ਦੀਆਂ ਡਾਇਰੈਕਸ਼ਨ ਦੇ ਉੱਤੇ, ਉਹ ਉਹਨੂੰ ਕਿਹਾ ਸੀ ਕਿ ਤੁਸੀਂ I C T courses, means information and communicative technology courses ਚਲਾਓ।
ਹੂੰ। ਹੂੰ। ਹੂੰ।
ਉਹ ਦੋ ਤਿੰਨ ਕੁ ਕੋਰਸਸ ਹੈਗੇ, ਐਮਐਸਸੀ IT ਹੈਗੀ ਆ, ਬੀਸੀਏ ਹੈਗੀ ਆ ਤੇ ਇੱਕ P G diploma in computer science ਆ, ਇਹ ਤਿੰਨ ਕੁ ਕੋਰਸਸ ਨੇ।
ਹੂੰ।
ਉਸ ਤੋਂ ਬਾਅਦ ਕਾਲਜ ਪ੍ਰਿੰਸੀਪਲਸ ਨੇ ਜਿਹੜੀਆਂ ਪ੍ਰਵਾਨਗੀਆਂ ਲੈ ਕੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕੋਰਸਸ ਸੈਲਫ ਫਾਈਨਾਂਸ ਸ਼ੁਰੂ ਕਰ ਲਏ।
ਹੂੰ। ਹੂੰ।
ਪਹਿਲਾਂ ਡੀਪੀਆਈ ਨੇ ਪ੍ਰਵਾਨਗੀਆਂ ਦੇਤੀਆਂ, inconsistent to the preamble of the constitution of the society.
ਹੂੰ।
Then ਫਿਰ ਉਹਦੇ ਉਹਦੇ ਤੇ ਤਿੰਨੇ ਯੂਨੀਵਰਸਿਟੀਆਂ ਨੇ, ਇਕੱਲਾ ਇਹ ਨਹੀਂ ਹੈ ਵੀ ਇਹ ਲੀਗੈਲਿਟੀ ਪੰਜਾਬੀ ਯੂਨੀਵਰਸਿਟੀ ਚ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹਨਾਂ ਮੇਰੇ ਕੋਲ ਉਹਨਾਂ ਦਾ ਸਾਰਾ ਡਾਟਾ ਪਿਆ, ਮੈਂਨੇ ਆਰਟੀਆਈ ਚ ਲਿਆ ਹੋਇਆ।
ਹੂੰ। ਜੀ।
ਇੱਕ ਕੰਪਲੇਂਟ ਵੀ ਦਾਇਰ ਕੀਤੀ ਹੋਈ ਸੀ ਇਹਨਾਂ ਦੇ ਸੰਬੰਧ ਚ ਵੀ ਤੁਸੀਂ ਇਹ ਕੋਰਸ ਜਿਹੜੇ ਆਈਸੀਟੀ ਕੋਰਸਸ ਤੋਂ ਇਲਾਵਾ ਚੱਲੇ ਹੋਏ ਆ, ਇਹ ਆਫ ਕਰੋ।
ਹੂੰ। ਹੂੰ। ਹੂੰ।
ਜਾਂ ਸਰਕਾਰ ਆਪਦੇ ਲੈਵਲ ਤੇ ਚਲਾਵੇ, ਫਿਰ ਸੈਲਫ ਫਾਈਨਾਂਸ ਕਿਉਂ ਚਲਾਉਂਦੀ ਹੈ?
ਹੂੰ। ਹੂੰ। ਹੂੰ।
ਸਰਕਾਰ ਚਲਾਉਣਾ ਚਾਹੁੰਦੀ ਹੈ ਫਿਰ ਚਲਾ ਲਵੇ, ਅਸੀਂ ਕਿਹੜਾ ਇਹਨੂੰ ਆਬਜੈਕਟ ਕਰਦੇ ਹਾਂ, ਪਰ ਉਹ ਫਿਰ ਆਪਣੇ ਸੋਰਸ ਦੇ ਨਾਲ ਚਲਾਵੇ ਨਾ।
ਹੂੰ। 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 ਹੂੰ।
ਉਸ ਤੋਂ ਇਲਾਵਾ ਇੱਕ ਲਾ ਕੋਰਸ ਸਿਰਫ ਪੰਜਾਬ ਦੇ ਵਿੱਚ ਇੱਕੋ ਹੀ ਕਾਲਜ ਹੈ, Government Mohindra College of Law, ਜਿਹੜਾ ਕਾਲਜ ਦੇ ਵਿੱਚ ਐਜ਼ ਏ ਡਿਪਾਰਟਮੈਂਟ ਚੱਲ ਰਿਹਾ।
ਹੂੰ। ਹੂੰ।
ਜਿਹੜੀ ਬਾਰ ਕਾਉਂਸਲ ਆਫ ਇੰਡੀਆ ਉਹ ਇਹ ਗੱਲ ਕਹਿੰਦੀ ਆ ਵੀ ਐਕਸਕਲੂਸਿਵ ਲਾ ਕਾਲਜ ਹੋਣਗੇ, ਜਿਸ ਤਰ੍ਹਾਂ ਹੋਮ ਸਾਇੰਸ ਕਾਲਜ ਨੇ, ਫਿਜ਼ੀਕਲ ਐਜੂਕੇਸ਼ਨ ਕਾਲਜਸ ਨੇ, ਜਾਂ ਸਟੇਟ ਕਾਲਜ ਜਾਂ ਐਜੂਕੇਸ਼ਨ ਦੇ ਕਾਲਜਸ ਨੇ, ਇਸੇ ਤਰੀਕੇ ਜਾਂ ਆਰਕੀਟੈਕਚਰ ਦੇ ਕਾਲਜਸ ਨੇ, ਇਸੇ ਜਾਂ ਨਰਸਿੰਗ ਕਾਲਜਸ ਨੇ, ਇਸੇ ਤਰੀਕੇ ਨਾਲ ਲਾਅ ਕਾਲਜਸ ਹੋਣਗੇ।
ਹੂੰ। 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 ਹੂੰ।
Bar Council of India colleges ਦੇ ਵਿੱਚ as one of the subject ਨਹੀਂ ਅਲਾਉ ਕਰਦੀ।
ਹੂੰ। ਠੀਕ ਹੈ ਜੀ।
ਉਹ ਇਹਨਾਂ ਦਾ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਚੱਲ ਰਿਹਾ।
ਜੀ।
ਮਹਿੰਦਰਾ ਕਾਲਜ ਦੇ ਵਿੱਚ।
ਆਡੀਓ ਦਾ ਪਹਿਲਾ ਪੁਆਇੰਟ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਡਿਸਕਸ ਕਰ ਚੁੱਕੇ ਹਾਂ। ਦੂਜੇ ਤੇ ਆਉਣੇ ਹਾਂ ਜੀ। ਮਹਿੰਦਰਾ ਕਾਲਜ ਇੰਡੀਪੈਂਡੈਂਟ ਲਾਅ ਕਾਲਜ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਸ਼ੁਰੂ ਕੀਤਾ ਗਿਆ, ਜਦੋਂ ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਹੁੰਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਅਤੇ ਅਕਾਲੀ ਭਾਜਪਾ ਸਰਕਾਰ ਸੂਬੇ ਦੇ ਵਿੱਚ ਹੁੰਦੀ ਸੀ। ਪੰਜਾਬੀ ਯੂਨੀਵਰਸਿਟੀ ਨੇ ਇਸ ਕਾਲਜ ਨੂੰ ਐਫੀਲੀਏਸ਼ਨ ਜ਼ਰੂਰ ਦਿੱਤੀ, ਪਰ ਇਹਦੇ ਨਾਲ ਨਾਲ ਬਾਰ ਕਾਉਂਸਲ ਆਫ ਇੰਡੀਆ ਨੇ ਅਪਰੂਵਲ ਦਿੱਤੀ। ਤੇ ਫਿਰ ਇੱਥੇ ਗੱਲ ਇਹ ਉੱਠਦੀ ਹੈ, ਜੋ ਆਰਗੂਮੈਂਟ ਸਾਨੂੰ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਫਾਰਵਰਡ ਕੀਤਾ, ਕਿ ਜਦੋਂ ਅਪਰੂਵਲ ਬੀ ਸੀ ਆਈ ਨੇ ਦੇਤੀ ਤੇ ਫਿਰ ਜੇ ਉਸ ਤੋਂ ਅਪਰੂਵਲ ਗਲਤ ਦਿੱਤੀ ਗਈ ਜਾਂ ਨਿਯਮਾਂ ਦੇ ਹਦਾਇਤਾਂ ਦੇ ਵਿਰੁੱਧ ਦਿੱਤੀ ਗਈ, ਆਪਣੀ ਪਾਲਿਸੀ ਦੇ ਵਿਰੁੱਧ ਦਿੱਤੀ ਗਈ, ਤਾਂ ਉਹ ਇਸ ਅਪਰੂਵਲ ਨੂੰ ਵਿਡਰਾਅ ਕਰਨ ਦੀ ਪਾਵਰ ਰੱਖਦੀ ਆ, ਜਿਹੜੀ ਕਿ ਬੀ ਸੀ ਆਈ ਨੇ ਹੁਣ ਤੱਕ ਨਹੀਂ ਕੀਤੀ। ਤੇ ਬਾਕੀ ਯੂਨੀਵਰਸਿਟੀ ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਲਾਅ ਕਾਲਜ ਪ੍ਰਾਈਵੇਟ ਖੇਤਰ ਦੇ ਵਿੱਚ ਚੱਲਦੇ ਆ, ਉਹਨਾਂ ਨਾਲੋਂ ਮਹਿੰਦਰਾ ਕਾਲਜ ਦਾ ਲਾਅ ਡਿਪਾਰਟਮੈਂਟ ਜ਼ਿਆਦਾ ਵਧੀਆ ਕੰਮ ਕਰ ਰਿਹਾ। ਪ੍ਰਾਈਵੇਟ ਕਾਲਜਸ ਦੇ ਵਿੱਚ ਕਈਆਂ ਦੇ ਵਿੱਚ ਘੋਖ ਚੱਲ ਰਹੀ ਆ, ਜਾਂਚ ਚੱਲ ਰਹੀ ਆ ਕਿ ਡੰਮੀ ਐਡਮਿਸ਼ਨਸ ਕੀਤੀਆਂ ਜਾਂਦੀਆਂ ਨੇ, ਘਰੇ ਬੈਠਿਆਂ ਨੂੰ ਵਕਾਲਤ ਸਿਖਾ ਦਿੰਦੇ ਆ ਤੇ ਡਿਗਰੀ ਲੈਣ ਦੇ ਵਿੱਚ ਮਦਦ ਕਰਦੇ ਆ। ਤੇ ਅਗਲੀ ਗੱਲ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਸਾਨੂੰ ਦੱਸੀ ਕਿ ਜਿੰਨੇ ਵੀ ਕਾਲਜ ਜਿਨ੍ਹਾਂ ਤੇ ਇਹ ਗੱਲ ਕਹਿ ਰਹੇ ਆ ਪ੍ਰੋਫੈਸਰ ਸਾਹਿਬ ਕਿ ਪੰਜ ਏਕੜ ਤੋਂ ਥਾਂ ਘੱਟ ਹੋਵੇ ਤਾਂ ਉਹ ਪ੍ਰੋਫੈਸ਼ਨਲ ਕਾਲਜ ਉੱਥੇ ਚੱਲ ਨਹੀਂ ਸਕਦਾ, ਯਾਨੀ ਕਿ law college, B Ed college, nursing college, physical education college, ਇਸ ਤਰ੍ਹਾਂ ਦੇ ਜਿਹੜੇ ਡੈਡੀਕੇਟਿਡ ਪ੍ਰੋਫੈਸ਼ਨਲ ਕਾਲਜਸ ਨੇ, ਉਹਨਾਂ ਵਾਸਤੇ ਪੰਜ ਏਕੜ ਜ਼ਮੀਨ ਹੋਣਾ ਲਾਜ਼ਮੀ ਹੈ। ਸੋ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਅੱਜ ਤੱਕ ਕਿਸੇ ਕਿਸਮ ਦੀ ਸ਼ਿਕਾਇਤ ਇਹਨਾਂ ਕਿਸੇ ਕਾਲਜਾਂ ਬਾਰੇ ਸਾਨੂੰ ਪ੍ਰਾਪਤ ਨਹੀਂ ਹੋਈ ਤੇ ਹਰ ਕਾਲਜ ਵੱਲੋਂ ਕੰਪਲਾਇੰਸ ਰਿਪੋਰਟ ਸਾਨੂੰ ਪਹੁੰਚ ਰਹੀ ਹੈ ਲਗਾਤਾਰ। ਤੇ ਮਹਿੰਦਰਾ ਕਾਲਜ ਦੇ ਕੋਲ ਕੁੱਲ ਟੋਟਲ ਸਾਰਾ ਜਿਹੜਾ ਉਹ ਕਾਲਜ ਆ, ਉਹਦੇ ਕੋਲ ਵੀ ਕਾਫੀ ਜ਼ਮੀਨ ਆ ਤੇ ਇੰਡੀਪੈਂਡੈਂਟ ਲਾਅ ਡਿਪਾਰਟਮੈਂਟ ਜਿਹੜਾ ਹੈਗਾ, ਉਹਦੇ ਕੋਲ ਵੱਖਰਾ ਪੰਜ ਏਕੜ ਦਾ ਰਕਬਾ ਹੋਣਾ ਕੋਈ ਜ਼ਰੂਰੀ ਨਹੀਂ ਸਮਝਿਆ ਜਾਂਦਾ, ਕਿਉਂਕਿ ਜਿਹੜੇ ਸਾਂਝੇ ਗਰਾਊਂਡ ਆ ਜਾਂ ਹੋਸਟਲ ਆ ਜਾਂ ਹੋਰ ਫੈਸਿਲਿਟੀਜ਼ ਆ, ਉਹ ਉਸੇ ਕਾਲਜ ਦੀਆਂ ਵਰਤੀਆਂ ਜਾ ਸਕਦੀਆਂ। ਉਹਦੇ ਵਿੱਚ ਕਾਲਜ ਦੇ ਵਿਦਿਆਰਥੀਆਂ ਨੂੰ, ਕਾਲਜ ਦੇ ਪ੍ਰਿੰਸੀਪਲ ਨੂੰ ਜਾਂ ਸਰਕਾਰ ਨੂੰ ਕੋਈ ਆਪੱਤੀ ਨਹੀਂ। ਅੱਗੇ ਆਉਂਦੇ ਜੀ।
ਤੁਹਾਨੂੰ ਇਹ ਦੱਸ ਦਈਏ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹੁਣ ਤੱਕ ਕਿਹੜੇ-ਕਿਹੜੇ ਸਾਲ ਕਿਹੜੇ-ਕਿਹੜੇ ਵਾਈਸ ਚਾਂਸਲਰ ਰਹੇ। ਇਹਨਾਂ ਇਸ ਲਿਸਟ ਦੇ ਵਿੱਚੋਂ ਅਸੀਂ ਪੰਜਾਬ ਸਰਕਾਰ ਵੱਲੋਂ ਆਰਜ਼ੀ ਤੌਰ ਤੇ ਲਾਏ ਜਾਂਦੇ I A S officers as vice chancellor ਉਹਨਾਂ ਨੂੰ ਗਿਣ ਨਹੀਂ ਰਹੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ doctor S S Boparai vice chancellor ਰਹੇ। ਉਦੋਂ ਬਾਅਦ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਅਕਾਲੀ ਭਾਜਪਾ ਸਰਕਾਰ ਵੇਲੇ ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਰਹੇ ਦਿੱਲੀ ਵਾਲੇ, ਤੇ ਫਿਰ ਦੋ ਹਜ਼ਾਰ ਸਤਾਰਾਂ ਤੋਂ ਵੀਹ ਤੱਕ doctor B S Ghuman vice chancellor ਰਹੇ, ਤੇ ਹੁਣ ਮੌਜੂਦਾ ਟਾਈਮ ਦੇ ਵਿੱਚ ਪ੍ਰੋਫੈਸਰ ਅਰਵਿੰਦ ਵਾਈਸ ਚਾਂਸਲਰ ਵਜੋਂ ਕੰਮ ਕਰ ਰਹੇ ਨੇ। ਪ੍ਰੋਫੈਸਰ ਸਾਹਿਬ ਦਾ ਅਗਲਾ ਜੋ ਆਡੀਓ ਦੇ ਵਿੱਚ ਉਹਨਾਂ ਨੇ ਗੱਲ ਕੀਤੀ, ਸਵਾਲ ਉਠਾਇਆ, ਉਹ ਹੈ ਕਿ ਅਕਾਊਂਟੈਂਟ ਜਨਰਲ ਵੱਲੋਂ ਆਡਿਟ ਆਬਜੈਕਸ਼ਨ ਲਾਏ ਗਏ ਤੇ ਉਹਨਾਂ ਤੇ ਹਜੇ ਤੱਕ ਪੰਜਾਬੀ ਯੂਨੀਵਰਸਿਟੀ ਪਟਿਆਲੇ ਨੇ ਕੋਈ ਕੰਪਲਾਇੰਸ ਯਾਨੀ ਕਿ ਰੈਕਟੀਫਿਕੇਸ਼ਨ ਨਹੀਂ ਕੀਤੀ, ਕੰਪਲਾਈ ਵਿਦ ਨਹੀਂ ਕੀਤਾ। ਜਿਹੜੇ ਲੋਨ ਡਾਕਟਰ ਸਾਹਿਬ ਕਹਿੰਦੇ ਆ ਕਿ ਮੁਲਾਜ਼ਮਾਂ ਜਾਂ ਡਿਪਾਰਟਮੈਂਟਸ ਨੇ ਲਏ ਯੂਨੀਵਰਸਿਟੀ ਤੋਂ, ਉਹ ਹਜੇ ਤੱਕ ਵਾਪਸ ਨਹੀਂ ਹੋਏ, ਕਈ ਦਹਾਕੇ ਹੋ ਗਏ, ਕਈ ਤਾਂ ਲੋਨ ਤੀਹ ਤੀਹ ਸਾਲ ਤੋਂ ਵਾਪਸ ਨਹੀਂ ਹੋਏ। ਅਗਲੀ ਗੱਲ ਕਹਿੰਦੇ ਆ ਕਿ ਪੈਨਸ਼ਨ ਦੋ ਹਜ਼ਾਰ ਚਾਰ ਤੋਂ ਬੰਦ ਕਰਤੀ ਗਈ ਪੰਜਾਬ ਸਰਕਾਰ ਵੱਲੋਂ, ਪਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਆਪਣੇ ਪੱਧਰ ਤੇ ਪੈਨਸ਼ਨ ਬੰਦ ਕੀਤੀ ਦੋ ਹਜ਼ਾਰ ਬਾਰਾਂ ਤੋਂ। ਸੋ ਇਸ ਦੇ ਬਾਰੇ ਯੂਨੀਵਰਸਿਟੀ ਦਾ ਪੱਖ ਇਹ ਆ ਕਿ ਜਿਹੜੇ ਵੀ ਆਬਜੈਕਸ਼ਨਸ ਸਾਨੂੰ ਪ੍ਰਾਪਤ ਹੋਏ ਅਕਾਊਂਟੈਂਟ ਜਨਰਲ ਤੋਂ, ਉਹਨਾਂ ਨੂੰ ਅਸੀਂ ਰਿਮੂਵ ਤਕਰੀਬਨ ਕਰ ਦਿੱਤਾ ਹੈ ਤੇ ਕੁਛ ਦੇ ਉੱਤੇ ਕਾਰਵਾਈ ਚੱਲ ਰਹੀ ਆ। ਜਿਹੜੇ ਲੋਨ ਪੈਂਡਿੰਗ ਸੀ ਉਹਨਾਂ ਦੀ ਰਿਕਵਰੀ ਸ਼ੁਰੂ ਹੋ ਚੁੱਕੀ ਆ। ਤੇ ਅਗਲੀ ਗੱਲ ਉਹ ਪੈਨਸ਼ਨ ਬਾਰੇ ਕਹਿੰਦੇ ਆ ਕਿ ਪੈਨਸ਼ਨ ਦਾ ਫੈਸਲਾ ਕੀਤਾ ਯੂਨੀਵਰਸਿਟੀ ਦੀ ਸਿੰਡੀਕੇਟ ਤੇ ਸੈਨੇਟ ਨੇ। ਯੂਨੀਵਰਸਿਟੀ ਇੱਕ ਆਟੋਨੋਮਸ ਬਾਡੀ ਗਿਣੀ ਜਾਂਦੀ ਆ, ਭਾਵੇਂ ਉਹ ਤੇ ਸਰਕਾਰਾਂ ਦਾ ਪ੍ਰਭਾਵ ਰਹਿੰਦਾ ਹੈ, ਪਰ ਥਿਓਰੈਟੀਕਲੀ ਉਹ ਇੱਕ ਆਟੋਨੋਮਸ ਯਾਨੀ ਕਿ ਆਜ਼ਾਦ ਬਾਡੀ ਹੁੰਦੀ ਆ। ਤੇ ਇਸ ਆਟੋਨਮੀ ਦਾ ਫਾਇਦਾ ਲੈਂਦੇ ਹੋਏ ਉਸ ਵਕਤ ਦੇ ਵਾਈਸ ਚਾਂਸਲਰਸ ਤੇ ਉਸ ਵਕਤ ਦੇ ਸਿੰਡਿਕਸ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਪੈਨਸ਼ਨ ਬੰਦ ਨਹੀਂ ਕਰਨੀ, ਜੋ ਕਿ ਆਖਰਕਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਬੰਦ ਕਰਨੀ ਪਈ।
ਹੁਣ ਸਵਾਲ ਇਹ ਉਠਾਇਆ ਜਾ ਰਿਹਾ ਹੈ ਕਿ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਦਿੱਤੀ ਗਈ ਪੈਨਸ਼ਨ ਦੀ ਰਿਕਵਰੀ ਕਿਵੇਂ ਹੋਏਗੀ? ਸਾਨੂੰ ਸੂਤਰਾਂ ਤੋਂ ਇਹ ਪਤਾ ਲੱਗਿਆ, ਜੇ ਇਹ ਰਿਕਵਰੀ ਕਰਨ ਦੇ ਵਿੱਚ ਯੂਨੀਵਰਸਿਟੀ ਕਾਮਯਾਬ ਹੁੰਦੀ ਆ ਤਾਂ ਪੰਜ ਸੌ ਕਰੋੜ ਰੁਪਇਆ ਪ੍ਰਾਪਤ ਹੋਏਗਾ, ਪਰ ਇਹ ਇੱਕ ਗ੍ਰੇ ਏਰੀਆ, ਇਹ ਰਿਕਵਰੀ ਕਰਨੀ ਸੰਭਵ ਨਹੀਂ ਹੋਏਗੀ ਕਿਉਂਕਿ ਲੋਕ ਅਦਾਲਤਾਂ 'ਚ ਜਾਣਗੇ ਤੇ ਫਿਰ ਇਸ ਮਾਮਲੇ ਤੇ ਕਿ ਪੰਜਾਬ ਸਰਕਾਰ ਵੀ ਕੋਈ ਸਪਸ਼ਟ ਰੁਖ ਨਹੀਂ ਰੱਖ ਰਹੀ। ਉਹ ਇਸ ਮਾਮਲੇ ਨੂੰ ਜਿਉਂ ਦਾ ਤਿਉਂ ਛੱਡਣ ਦੇ ਵਿੱਚ ਵਿਸ਼ਵਾਸ ਕਰ ਰਹੀ ਆ। ਅਖੀਰਲੀ ਗੱਲ ਕਾਲਜਾਂ 'ਚ ਬਣੀਆਂ ਸੁਸਾਇਟੀਜ਼ ਦੇ ਬਾਰੇ ਕਰਦੇ ਹਾਂ, ਜਿਸ ਤਹਿਤ ਜੋ ਸਾਨੂੰ ਪ੍ਰੋਫੈਸਰ ਸਾਹਿਬ ਨੇ ਆਡੀਓ ਦੇ ਵਿੱਚ ਤੁਸੀਂ ਸੁਣਿਆ ਕਿਹਾ ਕਿ ਸੈਲਫ ਫਾਈਨੈਂਸਿੰਗ ਕੋਰਸ ਜਿਹੜੇ ਹੈਗੇ ਆ ਉਹ ਸੁਸਾਇਟੀ ਵੱਲੋਂ ਚਲਾਏ ਜਾਂਦੇ ਆ ਤੇ ਜੋ ਸੁਸਾਇਟੀ ਦਾ ਸੰਵਿਧਾਨ ਸਰਕਾਰ ਵੱਲੋਂ ਤਿਆਰ ਕੀਤਾ ਹੈ ਉਹਦੀ ਉਲੰਘਣਾ ਕਰਕੇ ਇਹ ਪਹਿਲਾਂ ਤਿੰਨ ਕੋਰਸ ਸ਼ੁਰੂ ਹੋਏ ਸੀ ਕੰਪਿਊਟਰ ਸਕਿੱਲਸ ਦੇ, ਕੰਪਿਊਟਰ ਐਜੂਕੇਸ਼ਨ ਦੇ, ਇਹ ਹੁਣ ਕਾਲਜਾਂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਕੋਰਸ ਸੈਲਫ ਫਾਈਨੈਂਸ ਦੇ ਤਹਿਤ ਸ਼ੁਰੂ ਕਰ ਦਿੱਤੇ ਗਏ ਆ। ਇਹਦੇ ਵਿੱਚ ਟੈਂਪਰੇਰੀ ਯਾਨੀ ਕਿ ਐਡਹੌਕ ਫੈਕਲਟੀ ਜਿਹੜੇ ਸੁਸਾਇਟੀ ਦੇ ਅਧਿਅਕਸ਼ ਨੇ ਉਹ ਭਰਤੀ ਕਰਦੇ ਆ ਤੇ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਉਹ ਫੀਸਾਂ ਚੋਂ ਕੱਢੀਆਂ ਜਾਂਦੀਆਂ। ਤੇ ਫਿਰ ਇਸ ਤੇ ਆਰਗੂਮੈਂਟ ਇਹ ਅੱਗੇ ਸਾਨੂੰ ਵਧਾਇਆ ਗਿਆ, ਜਿਹੜਾ ਦਿੱਤਾ ਗਿਆ ਕਿ ਜੇ ਸੁਸਾਇਟੀ ਦਾ ਸੰਵਿਧਾਨ ਜੋ ਕਿ ਸਰਕਾਰ ਵੱਲੋਂ ਬਣਾਇਆ ਗਿਆ ਉਹਦੀ ਉਲੰਘਣਾ ਹੋ ਰਹੀ ਆ ਤੇ ਜਿਹੜੇ ਨਵੇਂ ਕੋਰਸ ਤਿੰਨ ਤੋਂ ਵੱਧ ਜਿਹੜੇ ਪਹਿਲੇ ਮੂਲ ਰੂਪ 'ਚ ਤਿੰਨ ਸ਼ੁਰੂ ਕੀਤੇ ਗਏ ਸੀ ਉਦੋਂ ਗਾਂਹ ਵੀਹ ਵੀਹ ਪੱਚੀ ਪੱਚੀ ਸ਼ੁਰੂ ਕਰਤੇ ਗਏ ਆ, ਉਹਨਾਂ ਦੀ ਪ੍ਰਵਾਨਗੀ ਵੀ ਸਰਕਾਰ ਵੱਲੋਂ ਆਈ ਆ ਤੇ ਫਿਰ ਯੂਨੀਵਰਸਿਟੀ ਨੇ ਉਹਨਾਂ ਨੂੰ ਐਫੀਲੀਏਟ ਕਰ ਲਿਆ, ਉਹਨਾਂ ਦੀਆਂ ਡਿਗਰੀਆਂ ਨੂੰ ਮਾਨਤਾ ਦੇ ਦਿੱਤੀ। ਡਿਗਰੀਆਂ ਯੂਨੀਵਰਸਿਟੀ ਦਿੰਦੀ ਆ, ਕੋਰਸਿਸ ਨੂੰ ਮਾਨਤਾ ਯੂਨੀਵਰਸਿਟੀ ਨੇ ਦਿੱਤੀ ਆ। ਤੇ ਜੇ ਫਿਰ ਸੋਚਣ ਵਾਲੀ ਗੱਲ ਆ ਤਾਂ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਇਸ ਮਾਮਲੇ ਬਾਰੇ, ਕਿਉਂਕਿ ਸੰਵਿਧਾਨ ਵੀ ਸੁਸਾਇਟੀਆਂ ਦਾ ਉਹਨਾਂ ਨੇ ਬਣਾਇਆ ਤੇ ਉਹਨੂੰ ਜੇ ਵਾਇਲੇਟ ਕੀਤਾ ਉਹ ਵੀ ਸਰਕਾਰ ਕਰ ਰਹੀ ਆ। ਇਹਦੇ ਵਿੱਚ ਯੂਨੀਵਰਸਿਟੀ ਦਾ ਕੀ ਰੋਲ ਬਣਦਾ ਹੈ, ਇਹ ਯੂਨੀਵਰਸਿਟੀ ਪੁੱਛਣਾ ਚਾਹੁੰਦੀ ਆ। ਹੁਣ ਅੱਗੇ ਆਉਂਦੇ ਹਾਂ ਜੀ। ਨਾਓ ਆ ਠੀਕ ਸਾਡਾ ਕੀ ਮੰਨਣਾ ਯੂਨੀਵਰਸਿਟੀ ਬਾਰੇ? ਬਾਰ-ਬਾਰ ਉੱਠਦੇ ਵਿਵਾਦ ਨੂੰ ਮੁੱਖ ਰੱਖਦੇ ਹੋਏ ਯੂਨੀਵਰਸਿਟੀ ਨੂੰ ਆਪਣਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜੋ ਮੀਡੀਆ ਨੂੰ ਡੀਲ ਕਰਦਾ ਉਹਨੂੰ ਤਕੜਾ ਕਰਨਾ ਚਾਹੀਦਾ। ਪੁਆਇੰਟ ਨੰਬਰ ਦੋ, ਨਿਊਜ਼ਮੈਨ ਨੂੰ ਜਵਾਬ ਦੇਣ ਲਈ ਇੱਕ dedicated mobile telephone line available ਕਰਾਉਣੀ ਚਾਹੀਦੀ ਆ। ਹਰ ਪੱਤਰਕਾਰ ਨੂੰ ਇਹ ਬੇਨਤੀ ਕੀਤੀ ਜਾਣੀ ਚਾਹੀਦੀ ਆ, ਜਿਹੜੀ ਵੀ ਖਬਰ ਤੇ ਉਹ ਲਿਖਣਾ ਚਾਹ ਰਿਹਾ ਜਾਂ ਕੰਮ ਕਰ ਰਿਹਾ, ਉਹ ਸਾਨੂੰ ਸਵਾਲ ਲਿਖਤੀ ਭੇਜੇ WhatsApp ਰਾਹੀਂ ਤੇ ਯੂਨੀਵਰਸਿਟੀ ਦੇ ਪ੍ਰਬੰਧਕ ਉਹਨਾਂ ਸਵਾਲਾਂ ਦੇ ਜਵਾਬ ਲਿਖਤੀ ਰੂਪ 'ਚ ਦੇਣ। ਟੈਲੀਫੋਨ ਤੇ ਗੱਲ ਕਰਕੇ ਸੰਖੇਪ 'ਚ ਜਵਾਬ ਦੇਣ ਦੀ ਕੋਸ਼ਿਸ਼ ਨਾ ਕਰਨ। ਹੁੰਦਾ ਕੀ ਆ, ਅਲਟੀਮੇਟਲੀ ਜੋ ਨਿਊਜ਼ਪੇਪਰ ਦਾ ਪੱਤਰਕਾਰ ਆ, ਉਹ ਅਖੀਰਲੇ ਪੈਰੇ 'ਚ ਇੱਕ ਲਾਈਨ ਪਾ ਦਿੰਦਾ, "The university contacted, howsoever they denied it and they said we have not done this", ਯਾਨੀ ਕਿ ਛੋਟਾ ਜਿਹਾ ਡਿਨਾਇਲ ਲਾਸਟ 'ਚ ਛਪ ਜਾਂਦਾ ਹੈ। ਜੇ WhatsApp ਤੇ ਹਰ ਸਵਾਲ ਮੰਗਾਇਆ ਜਾਏ, ਹਰ ਸਵਾਲ ਦਾ ਜਵਾਬ ਦਿੱਤਾ ਜਾਏ, ਫਿਰ ਉਹਦੇ ਵਿੱਚ ਗੁੰਜਾਇਸ਼ ਗਲਤ ਜਾਣ ਦੀ ਘਟ ਜਾਂਦੀ ਹੈ। ਪੁਆਇੰਟ ਨੰਬਰ ਤਿੰਨ, ਅਖੀਰਲਾ, ਯੂਨੀਵਰਸਿਟੀ ਦੇ ਪਿਛੋਕੜ ਦੀਆਂ ਬਿਮਾਰੀਆਂ ਜੋ ਜ਼ਿਆਦਾਤਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਡਾਕਟਰ ਜਸਪਾਲ ਸਿੰਘ ਵੇਲੇ ਹੋਈਆਂ, ਅਕਾਲੀ ਭਾਜਪਾ ਸਰਕਾਰ ਵੇਲੇ ਹੋਈਆਂ, ਉਹਨਾਂ ਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਮੌਜੂਦਾ ਪ੍ਰਬੰਧਕਾਂ ਨੂੰ ਕਰਨੀ ਚਾਹੀਦੀ ਆ ਔਰ ਉਹਨਾਂ ਦੇ efforts, they should be visible। ਇੱਦਾਂ ਲੱਗੇ ਲੋਕਾਂ ਨੂੰ ਵੀ, ਪਬਲਿਕ ਨੂੰ ਵੀ ਕਿ ਮੌਜੂਦਾ ਪ੍ਰਬੰਧਕ ਪੁਰਾਣੀਆਂ ਬਿਮਾਰੀਆਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਦੇ ਨਾਲ ਹੀ ਸਾਡਾ ਇਹ ਪ੍ਰੋਗਰਾਮ ਖਤਮ ਹੁੰਦਾ ਜੀ। ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।